ਅੱਜ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਹੈ ਤੇ ਅੱਜ ਦੇ ਦਿਨ ਪੂਰੇ ਭਾਰਤ ਦੇਸ਼ ਦੇ ਵਿੱਚ ਇਸ ਤਿਉਹਾਰ ਨੂੰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪਰ ਅੱਜ ਦੇ ਦਿਨ ਘਰ ਦੇ ਵਿੱਚ ਕੁਝ ਚੀਜ਼ਾਂ ਰੱਖੀਆਂ ਜਾਂਦੀਆਂ ਨੇ, ਉਹ ਚੀਜ਼ਾਂ ਰੱਖਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ, ਪੈਸਿਆਂ ਦੀ ਵਰਖਾ ਜ਼ਰੂਰ ਹੋਵੇਗੀ। ਦਰਅਸਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਸੋਲਾਂ ਅਗਸਤ ਯਾਨੀ ਕਿ ਅੱਜ ਨੂੰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਵੇਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਜਨਮਾਸ਼ਟਮੀ ਦੇ ਵਾਲੇ ਦਿਨ ਯਾਨੀ ਕਿ ਅੱਜ ਦੇ ਦਿਨ ਕੁਝ ਖਾਸ ਚੀਜ਼ਾਂ ਰੱਖਣ ਦੇ ਨਾਲ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਅਤੇ ਸਕਾਰਾਤਮਕ ਊਰਜਾ ਯਾਨੀ ਕਿ ਪੋਜ਼ਿਟਿਵ ਵਾਈਬਸ ਬਣੀ ਰਹਿੰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਪੂਜਾ ਅਤੇ ਜਨਮ ਜਯੰਤੀ ਦੇ ਲਈ ਇਹਨਾਂ ਚੀਜ਼ਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ, ਜਿਸ ਕਾਰਨ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਵਿਸ਼ੇਸ਼ ਆਸ਼ੀਰਵਾਦ ਦੀ ਵਰਖਾ ਹੁੰਦੀ ਹੈ। ਤਾਂ ਉਹ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਜਨਮ ਅਸ਼ਟਮੀ ਵਾਲੇ ਦਿਨ ਘਰ ਦੇ ਵਿੱਚ ਉਹ ਕਿਹੜੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਹੈ ਮੱਖਣ ਅਤੇ ਦਹੀਂ। ਜੀ ਹਾਂ, ਤੁਸੀਂ ਸ਼ਾਇਦ ਤੁਹਾਨੂੰ ਪਤਾ ਹੀ ਹੋਵੇਗਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਮੱਖਣ ਕਿੰਨਾ ਜ਼ਿਆਦਾ ਪਸੰਦ ਹੈਗਾ। ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਮੱਖਣ ਬਹੁਤ ਹੀ ਪਸੰਦ ਸੀ। ਇਸ ਦੇ ਲਈ ਜਨਮ ਅਸ਼ਟਮੀ ਵਾਲੇ ਦਿਨ ਘਰ ਦੇ ਵਿੱਚ ਤਾਜ਼ਾ ਮੱਖਣ ਅਤੇ ਦਹੀਂ ਰੱਖੋ, ਜਿਸ ਦੇ ਨਾਲ ਭਗਵਾਨ ਦੀ ਕਿਰਪਾ ਬਣੀ ਰਵੇ ਰਹਿੰਦੀ ਹੈ ਅਤੇ ਘਰ ਦੇ ਵਿੱਚ ਮਿਠਾਸ ਅਤੇ ਪਿਆਰ ਵੱਧਦਾ ਹੈ। ਪੂਜਾ ਦੇ ਵਿੱਚ ਭੋਗ ਦੇ ਤੌਰ ਦੇ ਉੱਤੇ ਵੀ ਮੱਖਣ ਅਤੇ ਦਹੀਂ ਚੜਾਓ, ਇਸ ਨੂੰ ਸ਼ਰਧਾਲੂਆਂ ਦੇ ਵੱਲੋਂ ਵਿੱਚ ਵੰਡਿਆ ਵੀ ਕਰੋ। ਫਿਰ ਆਉਂਦਾ ਤੁਲਸੀ ਦਾ ਪੌਦਾ ਜਾਂ ਫਿਰ ਪੱਤੇ। ਜਨਮਅਸ਼ਟਮੀ ਵਰਗੇ ਪਵਿੱਤਰ ਤਿਉਹਾਰ ਦੇ ਉੱਤੇ ਘਰ ਦੇ ਵਿੱਚ ਤੁਲਸੀ ਦਾ ਪੌਦਾ ਰੱਖਣਾ ਬਹੁਤ ਹੀ ਜ਼ਿਆਦਾ ਸ਼ੁਭ ਅਤੇ ਲਾਭਕਾਰੀ ਮੰਨਿਆ ਜਾਂਦਾ ਹੈ। ਤੁਲਸੀ ਨੂੰ ਹਿੰਦੂ ਧਰਮ ਦੇ ਵਿੱਚ ਸਭ ਤੋਂ ਪਵਿੱਤਰ ਪੌਦਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਸ ਤੁਲਸੀ ਦੇ ਵਿੱਚ ਬਹੁਤ ਹੀ ਜ਼ਿਆਦਾ ਜੋ ਕਿ ਦੱਸਦੇ ਕਿ ਗੁਣ ਮੌਜੂਦ ਹੁੰਦੇ ਨੇ। ਇੱਕ ਘਰ ਦੇ ਵਿੱਚ ਗ੍ਰਹਿਣੀ ਵੀ ਇਸ ਨੂੰ ਯੂਜ਼ ਕਰਦੀ ਹੈ। ਘਰ ਦੇ ਵਿੱਚ ਰਸੋਈ ਦੇ ਵਿੱਚ ਸਭ ਤੋਂ ਖਾਸ ਪੌਦਾ ਵੀ ਇਸ ਨੂੰ ਮੰਨਿਆ ਜਾਂਦਾ ਹੈ, ਕਿਉਂਕਿ ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਖਤਮ ਵੀ ਕਰ ਦਿੰਦੀ ਹੈ। ਤਾਂ ਘਰ ਦੇ ਵਿੱਚ ਇਹ ਪੌਦਾ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ ਅਤੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਸਮਰਿੱਧੀ ਅਤੇ ਸਿਹਤ ਦਾ ਸੰਚਾਰ ਕਰਦਾ ਹੈ। ਜੇਕਰ ਕੋਈ ਪੌਦਾ ਨਹੀਂ ਹੈ ਤਾਂ ਪੂਜਾ ਸਥਾਨ ਦੇ ਉੱਤੇ ਤੁਲਸੀ ਦੇ ਤਾਜ਼ੇ ਪੱਤੇ ਜ਼ਰੂਰ ਰੱਖੋ। ਫਿਰ ਹੈ ਮਿੱਟੀ ਦਾ ਘੜਾ ਜਾਂ ਫਿਰ ਮਟਕੀ। ਜਨਮਅਸ਼ਟਮੀ ਦੇ ਸ਼ੁਭ ਮੌਕੇ ਦੇ ਉੱਤੇ ਘਰ ਦੇ ਵਿੱਚ ਪੂਜਾ ਸਥਾਨ ਦੇ ਉੱਤੇ ਮਿੱਟੀ ਦੀ ਮਟਕੀ ਨੂੰ ਸਜਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਮਿੱਟੀ ਦੀ ਮਟਕੀ ਦਾ ਸਿਰਫ ਭਗਵਾਨ ਕ੍ਰਿਸ਼ਨ ਦੇ ਬਾਲ ਲੀਲਾ ਦੀ ਯਾਦ ਦਿਵਾਉਂਦਾ ਹੈ, ਸਗੋਂ ਇਹ ਘਰ ਦੇ ਵਿੱਚ ਸਕਾਰਾਤਮਕ ਊਰਜਾ, ਉਲਾਸ ਅਤੇ ਖੁਸ਼ਹਾਲੀ ਦਾ ਸੰਚਾਰ ਵੀ ਕਰਦਾ ਹੈ। ਫਿਰ ਫੁੱਲ ਅਤੇ ਖਾਸ ਕਰਕੇ ਗੇਂਦੇ ਦੇ ਫੁੱਲ। ਜੀ ਹਾਂ, ਜਨਮਅਸ਼ਟਮੀ ਦੇ ਸ਼ੁਭ ਮੌਕੇ ਦੇ ਉੱਤੇ ਪੂਜਾ ਸਥਾਨ ਨੂੰ ਰੰਗੀਨ ਤਾਜ਼ੇ ਫੁੱਲਾਂ ਦੇ ਨਾਲ ਸਜਾਉਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਖਾਸ ਕਰਕੇ ਗੇਂਦੇ ਦੇ ਫੁੱਲਾਂ ਨੂੰ ਪੂਜਾ ਦੇ ਵਿੱਚ ਲਗਾਉਣਾ ਬਹੁਤ ਲਾਭਦਾਇਕ ਮੰਨਿਆ ਜਾਂਦਾ ਹੈ, ਕਿਉਂਕਿ ਇਹ ਫੁੱਲ ਭਗਵਾਨ ਕ੍ਰਿਸ਼ਨ ਦੀ ਭਗਤੀ ਅਤੇ ਜਨਮ ਦੀ ਖੁਸ਼ੀ ਨੂੰ ਦਰਸਾਉਂਦਾ ਹੈ। ਗੇਂਦੇ ਦੇ ਫੁੱਲ ਆਪਣੇ ਜੋ ਕਿ ਚਮਕਦਾਰ ਕੇਸਰੀਆ ਰੰਗਤ ਅਤੇ ਖੁਸ਼ਬੂ ਦੇ ਨਾਲ ਪੂਜਾ ਸਥਾਨ ਨੂੰ ਆਕਰਸ਼ਕ ਬਣਾਉਂਦੇ ਨੇ ਅਤੇ ਘਰ ਦੇ ਮਾਹੌਲ ਦੇ ਵਿੱਚ ਵੀ ਸਕਾਰਾਤਮਕ ਊਰਜਾ ਫੈਲਾਉਂਦੇ ਨੇ। ਫਿਰ ਆਉਂਦੀ ਹੈ ਸ਼੍ਰੀ ਕ੍ਰਿਸ਼ਨ ਦੀ ਮੂਰਤੀ ਜਾਂ ਫਿਰ ਤਸਵੀਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਜਨਮਾਸ਼ਟਮੀ ਦੇ ਮੌਕੇ ਦੇ ਉੱਤੇ ਪੂਜਾ ਸਥਾਨ ਦੇ ਉੱਤੇ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਇੱਕ ਸੁੰਦਰ ਮੂਰਤੀ ਜਾਂ ਫਿਰ ਤਸਵੀਰ ਰੱਖਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਹ ਮੂਰਤੀ ਜਾਂ ਫਿਰ ਤਸਵੀਰ ਪੂਜਾ ਦਾ ਕੇਂਦਰ ਹੁੰਦੀ ਹੈ, ਜਿਸ ਦੇ ਸਾਹਮਣੇ ਹਰ ਕੋਈ ਸ਼ਰਧਾ ਦੇ ਨਾਲ ਭਗਵਾਨ ਦੀ ਪੂਜਾ ਕਰਦਾ ਹੈ। ਸ਼੍ਰੀ ਕ੍ਰਿਸ਼ਨ ਦੀ ਮੂਰਤੀ ਜਾਂ ਫਿਰ ਤਸਵੀਰ ਘਰ ਦੇ ਵਿੱਚ ਬ੍ਰਹਮ ਊਰਜਾ ਲਿਆਉਂਦੀ ਹੈ ਅਤੇ ਸ਼ਰਧਾਲੂਆਂ ਦੇ ਮਨਾਂ ਨੂੰ ਸ਼ਾਂਤੀ, ਪਿਆਰ ਅਤੇ ਸ਼ਰਧਾ ਦੇ ਨਾਲ ਭਰ ਦਿੰਦੀ ਹੈ। ਫਿਰ ਆਉਂਦਾ ਹੈ ਛੋਲੇ ਅਤੇ ਗੁੜ। ਜਨਮਾਸ਼ਟਮੀ ਦੇ ਦਿਨ ਛੋਲੇ ਅਤੇ ਗੁੜ ਦਾ ਵਿਸ਼ੇਸ਼ ਮਹੱਤਵ ਹੈ। ਇਹ ਦੋਵੇਂ ਚੀਜ਼ਾਂ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਮਨਪਸੰਦ ਭੋਜਨਾਂ ਦੇ ਵਿੱਚੋਂ ਇੱਕ ਹੈ। ਇਸ ਦੇ ਲਈ ਜਨਮਾਸ਼ਟਮੀ ਦੇ ਮੌਕੇ ਦੇ ਉੱਤੇ ਪੂਜਾ ਦੇ ਵਿੱਚ ਛੋਲੇ ਅਤੇ ਗੁੜ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਹਨਾਂ ਦਾ ਦਾਨ ਕਰਨਾ ਵੀ ਬਹੁਤ ਹੀ ਜ਼ਿਆਦਾ ਪੁੰਨ ਮੰਨਿਆ ਜਾਂਦਾ ਹੈ। ਫਿਰ ਹੈ ਮੱਖਣ ਦੇ ਲਈ ਲੱਕੜ ਦਾ ਘੜਾ ਜਾਂ ਫਿਰ ਘਾਟ। ਜੀ ਹਾਂ, ਜਨਮਾਸ਼ਟਮੀ ਵਾਲੇ ਦਿਨ ਭਗਵਾਨ ਕ੍ਰਿਸ਼ਨ ਦੀਆਂ ਬਚਪਨ ਦੀਆਂ ਸ਼ਰਾਰਤਾਂ ਯਾਦ ਕਰਦੇ ਹੋਏ ਘਰ ਦੇ ਵਿੱਚ ਮੱਖਣ ਰੱਖਣ ਦੇ ਲਈ ਇੱਕ ਛੋਟਾ ਲੱਕੜ ਜਾਂ ਫਿਰ ਮਿੱਟੀ ਦਾ ਘੜਾ ਰੱਖਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਫਿਰ ਆਂਦਾ ਦੀਆ, ਦੀਵਾ ਜਾਂ ਫਿਰ ਅਗਰਬੱਤੀ। ਜੀ ਹਾਂ, ਜਨਮਾਸ਼ਟਮੀ ਦੇ ਸ਼ੁਭ ਮੌਕੇ ਦੇ ਉੱਤੇ ਘਰ ਦੇ ਵਿੱਚ ਪੂਜਾ ਸਥਾਨ ਦੇ ਉੱਤੇ ਦੀਵਾ ਜਗਾਉਣਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਦੀਵੇ ਦੀ ਰੋਸ਼ਨੀ ਨਾ ਸਿਰਫ ਹਨੇਰੇ ਨੂੰ ਦੂਰ ਕਰਦੀ ਹੈ, ਸਗੋਂ ਇਹ ਸਕਾਰਾਤਮਕ ਊਰਜਾ ਦਾ ਸੰਚਾਰ ਵੀ ਕਰਦੀ ਹੈ ਅਤੇ ਵਾਤਾਵਰਣ ਨੂੰ ਸ਼ੁੱਧ ਵੀ ਕਰਦੀ ਹੈ। ਤੇ ਨਾਲ ਹੀ ਅਗਰਬੱਤੀਆਂ ਜਗਾਉਣ ਦੇ ਨਾਲ ਖੁਸ਼ਬੂ ਫੈਲਦੀ ਹੈ, ਤਾਂ ਜੋ ਮਨ ਨੂੰ ਸ਼ਾਂਤੀ ਅਤੇ ਆਰਾਮ ਦਿੰਦੀ ਹੈ। ਫਿਰ ਇਹ ਸਜਾਵਟ ਅਤੇ ਰੰਗੀਨ ਪਰਦੇ ਅਤੇ ਫੁੱਲਾਂ ਦੀ ਮਾਲਾ। ਜਨਮ ਅਸ਼ਟਮੀ ਦੇ ਦਿਨ ਪੂਜਾ ਸਥਾਨ ਨੂੰ ਰੰਗੀਨ ਬਣਾਇਆ ਕਰੋ। ਪਰਦਿਆਂ ਅਤੇ ਤਾਜ਼ੇ ਫੁੱਲਾਂ ਦੀ ਮਾਲਾ ਦੇ ਨਾਲ ਸਜਾਉਣ ਦਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਰੰਗੀਨ ਪਰਦੇ ਪੂਜਾ ਸਥਾਨ ਨੂੰ ਸੁੰਦਰ ਅਤੇ ਆਕਰਸ਼ਕ ਬਣਾਉਂਦੇ ਨੇ, ਜਿਸ ਦੇ ਨਾਲ ਉੱਥੇ ਦਾ ਮਾਹੌਲ ਤਿਉਹਾਰੀ ਅਤੇ ਪਵਿੱਤਰ ਹੋਰ ਹੋ ਜਾਂਦਾ ਹੈ। ਇਸ ਦੇ ਨਾਲ ਹੀ ਫੁੱਲਾਂ ਦੀ ਮਾਲਾ ਨਾ ਸਿਰਫ ਪੂਜਾ ਸਥਾਨ ਦੀ ਸੁੰਦਰਤਾ ਨੂੰ ਵਧਾਉਂਦੀ ਹੈ, ਸਗੋਂ ਇਹ ਸਕਾਰਾਤਮਕ ਊਰਜਾ ਅਤੇ ਤਾਜ਼ਗੀ ਵੀ ਲਿਆਉਂਦੀ ਹੈ। ਫਿਰ ਆ ਜਾਂਦਾ ਹੈ ਸ਼ੰਖ। ਜਨਮ ਅਸ਼ਟਮੀ ਦੇ ਸ਼ੁਭ ਮੌਕੇ ਦੇ ਉੱਤੇ ਘਰ ਦੇ ਵਿੱਚ ਸ਼ੰਖ ਰੱਖਣਾ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਹ ਹਿੰਦੂ ਧਰਮ ਦੇ ਵਿੱਚ ਸ਼ੰਖ ਨੂੰ ਪਵਿੱਤਰਤਾ ਅਤੇ ਸ਼ੁੱਧਤਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਸ਼ੰਖ ਵਜਾਉਣ ਦੇ ਨਾਲ ਨਾ ਸਿਰਫ ਵਾਤਾਵਰਣ ਸ਼ੁੱਧ ਹੁੰਦਾ ਹੈ, ਸਗੋਂ ਇਸ ਦੀਆਂ ਸਕਾਰਾਤਮਕ ਵਾਈਬ੍ਰੇਸ਼ਨਾਂ ਨਕਾਰਾਤਮਕ ਨੂੰ ਵੀ ਊਰਜਾ ਨੂੰ ਦੂਰ ਕਰਦੀ ਹੈ। ਯਾਨੀ ਕਿ ਸਕਾਰਾਤਮਕਤਾ ਕਰਦੀ ਹੋਈ ਹੈ, ਪਰ ਜਿਹੜੀ ਨੈਗੇਟਿਵ ਵਾਈਬਸ ਹੁੰਦੀਆਂ ਨੇ ਉਹਨਾਂ ਨੂੰ ਵੀ ਇਹ ਦੂਰ ਕਰਦੀਆਂ ਨੇ ਅਤੇ ਘਰ ਦੇ ਵਿੱਚ ਪੋਜ਼ਿਟਿਵ ਵਾਈਬ ਦੇ ਪ੍ਰਵਾਹ ਨੂੰ ਵਧਾਉਂਦੀਆਂ ਨੇ। ਜਨਮ ਅਸ਼ਟਮੀ ਦੇ ਉੱਤੇ ਪੂਜਾ ਦੇ ਦੌਰਾਨ ਸ਼ੰਖ ਵਜਾਉਣ ਦੇ ਨਾਲ ਭਗਵਾਨ ਕ੍ਰਿਸ਼ਨ ਦੀ ਪੂਜਾ ਹੋਰ ਵੀ ਪ੍ਰਭਾਵਸ਼ਾਲੀ ਹੋ ਜਾਂਦੀ ਹੈ। ਫਿਰ ਆ ਜਾਂਦਾ ਹੈ ਸੁਝਾਅ। ਜੀ ਹਾਂ, ਜੇਕਰ ਤੁਹਾਨੂੰ ਸੁਝਾਅ ਦਿੱਤਾ ਜਾਵੇ ਤਾਂ ਜਨਮ ਅਸ਼ਟਮੀ ਦੇ ਦਿਨ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਾਫ਼ ਅਤੇ ਸ਼ੁੱਧ ਰੱਖੋ। ਘਰ ਦੇ ਮੁੱਖ ਜਾਂ ਫਿਰ ਪੂਰਬ ਵਾਲੇ ਪਾਸੇ ਪੂਜਾ ਸਥਾਨ ਸਥਾਪਨ ਜੋ ਕਿ ਸਥਾਪਿਤ ਕਰਨਾ ਬਹੁਤ ਸ਼ੁਭ ਹੁੰਦਾ ਹੈ। ਤਾਂ ਇਹ ਕੁਝ ਚੀਜ਼ਾਂ ਸੀਗੀਆਂ ਜੋ ਕਿ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ। ਇਹ ਚੀਜ਼ਾਂ ਰੱਖ ਕੇ ਤੁਸੀਂ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਖੁਸ਼ ਕਰ ਸਕਦੇ ਹੋ ਤੇ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਨੂੰ ਵੀ ਤੁਸੀਂ ਪੂਰੀ ਕਰ ਸਕਦੇ ਹੋ।